Kapurthala में भीषण गर्मी का प्रकोप, लोग ठंडी छबील पीकर ले रहे राहत। गर्मियों में प्रशासनिक दफ्तरों का समय बदलने की कर रहे मांग। पूरे प्रदेश में गर्मी की तपश लगातार बढ़ रही है और पारा पैंतालीस डिग्री को छू रहा है। इसको लेकर गर्मी से आमजन जीवन व्यस्त है और आम लोग गर्मी के मौसम में घरों में ही रहकर ज्यादातर समय बिता रहे हैं। वहीं इस दौरान सड़कें भी हुई सूनी और जो भी लोग सड़कों पर हैं, उनकी राहत के लिए लोगों की ओर से मीठे और ठंडे पानी के रूप में छबील का इंतजाम अलग अलग धार्मिक और राजनीतिक संस्थाओं की ओर से किया जा रहा है। आम लोग इस गर्मी से राहत के लिए प्रशासनिक दफ्तरों के समय में भी तब्दीली की मांग कर रहे हैं और उनके अनुसार बारिश न होने के चलते बढ़ रहा तापमान असहाय है और लोगों को बिना किसी ज़रूरी काम के घर से बाहर नहीं आना चाहिए। कपूरथला से पत्रकार राजेंद्र कुमार कपूरथला की विशेष रिपोर्ट।
ਮੇਰਾ ਨਾਮ ਰਜਨੀਸ਼ ਹੈ ਜੀ।
ਤੇ ਕੀ ਕਹਿਣਾ ਚਾਹੋਗੇ, ਗਰਮੀ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਟੈਂਪਰੇਚਰ ਜਿੱਦਾਂ ਜਿੱਦਾਂ ਅ, ਦੁਪਹਿਰ ਹੋ ਚੁੱਕੀ ਹੈ, ਹੁਣ ਵੀ ਟੈਂਪਰੇਚਰ ਪੰਤਾਲੀ ਛਿਆਲੀ ਦੇ ਕਰੀਬ ਹੈ।
ਦੇਖੋ, ਗਰਮੀ ਕਾਫੀ ਪੈ ਰਹੀ ਹੈਗੀ ਹੈ, ਲੋਕਾਂ ਦਾ ਕਾਫੀ ਬੁਰਾ ਹਾਲ ਹੋਇਆ ਪਿਆ ਬਿਮਾਰੀ ਅ, ਗਰਮੀ ਕਰਕੇ, ਤੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਛਬੀਲਾਂ ਵੀ ਲੱਗੀਆਂ ਹੋਈਆਂ ਤਾਂ ਕਿ ਲਿਕੁਇਡ ਵਗੈਰਾ ਆ ਲੋਕਾਂ ਨੂੰ ਮਿਲਦਾ ਰਹੇ, ਪਾਣੀ ਮਿਲਦਾ ਰਹੇ। ਜੇ ਦੇਖਿਆ ਜਾਵੇ ਤਾਂ ਦੁਪਹਿਰ ਦੇ ਸਾਢੇ ਤਿੰਨ ਤੋਂ ਬਾਅਦ ਜਿਹੜਾ ਹੈਗਾ ਅਕਸਰ ਟੈਂਪਰੇਚਰ ਵੱਧਦਾ ਹੈ। ਹੁਣ ਨੌ ਜਿਹੜਾ ਟੈਂਪਰੇਚਰ ਹੈਗਾ ਉਹ ਚੁਤਾਲੀ ਪੰਤਾਲੀ ਦੇ ਕਰੀਬ ਹੈਗਾ। ਸਾਢੇ ਤਿੰਨ ਚਾਰ ਵਜੇ ਜਿਹੜਾ ਇੱਕ ਟੈਂਪਰੇਚਰ ਆਖਰੀ ਵਾਰ ਵੱਧਦਾ ਜਿਹੜਾ ਹੈਗਾ ਆ ਲਾਸਟ ਟਾਈਮ ਤੇ, ਉਹ ਕਈ ਵਾਰ ਛਿਆਲੀ ਤੱਕ ਵੀ ਅਹ, ਚਲੇ ਜਾਂਦਾ ਹੈਗਾ। ਤੇ ਲੋਕਾਂ ਨੂੰ ਵੈਸੇ ਇਹੀ ਅਪੀਲ ਹੈਗੀ ਹੈ ਵੀ ਜੇ ਕੋਈ ਆਪਣਾ ਕੰਮ ਕਰਨਾ ਤਾਂ ਸਵੇਰੇ ਸਵੇਰੇ ਕੰਮ ਕਰੇ ਤੇ ਘਰ ਚਲੇ ਜਾਵੇ। ਸਰਕਾਰ ਨੂੰ ਵੀ ਗੁਜ਼ਾਰਿਸ਼ ਹੈਗੀ ਹੈ ਵੀ ਜਿਹੜੇ ਆਪਣਾ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮਕਾਜ ਨੌਂ ਤੋਂ ਪੰਜ ਹੈਗਾ, ਉਹਨੂੰ ਪਿਛਲੀ ਵਾਰੀ ਜਿੱਦਾਂ ਅੱਠ ਤੋਂ ਦੋ ਵਜੇ ਤੱਕ ਕੀਤਾ ਗਿਆ ਸੀ, ਉਹ ਵੀ ਕਰ ਲਵੇ, ਤਾਂ ਕਿ ਲੋਕਾਂ ਨੂੰ ਸਰਕਾਰੀ ਕੰਮਾਂ ਨੂੰ ਵੀ ਸਵੇਰੇ ਸਵੇਰੇ ਕੰਮ ਕਰਾ ਕੇ ਲੋਕੀ ਆਪਣੇ ਘਰ ਵਾਪਸ ਜਾ ਸਕਣ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਜੀ ਕਰਨ ਮਾਨ ਜੀ।
ਕੀ ਕਰਦੇ ਹੋ?
ਮੈਂ ਜੀ ਆਪਣਾ ਬਿਜ਼ਨਸ ਜੀ।
ਠੀਕ ਹੈ। ਤੇ ਗਰਮੀ ਜਿਹੜੀ ਹੈ ਬਹੁਤ ਵੱਧ ਚੁੱਕੀ ਆ ਤੇ ਲਗਾਤਾਰ ਅਹ, ਸਵੇਰ ਤੋਂ ਲੈ ਕੇ ਹੁਣ ਤੱਕ ਹੌਲੀ ਹੌਲੀ ਟੈਂਪਰੇਚਰ ਵੱਧ ਰਿਹਾ। ਹੁਣ ਪੰਤਾਲੀ ਦੇ ਕਰੀਬ ਜਿਹੜਾ ਪੰਤਾਲੀ ਵੀ ਲੱਗਦਾ ਪਾਰ ਹੋ ਚੁੱਕਾ ਟੈਂਪਰੇਚਰ, ਤੇ ਹੀਟ ਵੇਵ ਦੀ ਜਿਹੜੀ ਆ ਤਿੰਨ ਚਾਰ ਦਿਨ ਦੀ ਜਿਹੜੀ ਆ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ, ਕੀ ਕਹੋਗੇ?
ਇੱਦਾਂ ਜੀ ਕਿ ਦੋ ਤਿੰਨ ਦਿਨ ਤੋਂ ਗਰਮੀ ਦਾ ਜਿਹੜਾ ਪ੍ਰਕੋਪ ਆ, ਉਹ ਕਾਫੀ ਦੇਖਣ ਨੂੰ ਮਿਲ ਰਿਹਾ ਜੀ, ਔਰ ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ 'ਚ ਹੋਰ ਦੇਖਣ ਨੂੰ ਮਿਲ ਸਕਦਾ ਹੈ। ਤੇ ਇਸ ਦੇ ਵਿੱਚ ਜੀ ਬਾਰਿਸ਼ ਵੀ ਦਾ ਨਾਮ ਨਿਸ਼ਾਨ ਹੈ ਨਹੀਂ ਕਿਤੇ ਵੀ ਜੀ। ਜੇ ਇੱਦਾਂ ਹੀ ਗਰਮੀ ਪੈਂਦੀ ਰਹੀ ਤਾਂ ਬਹੁਤ ਔਖਾ ਹੈ ਜੀ ਆਮ ਜਨ- ਜਨਤਾ ਲਈ, ਆਮ ਜ਼ਿੰਦਗੀ ਦੇ ਵਾਸਤੇ। ਇੰਨੀ ਗਰਮੀ ਬਹੁਤ ਬਰਦਾਸ਼ਤ ਤੋਂ ਬਾਹਰ ਹੈ ਜੀ।
ਤੇ ਅਹ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ ਹੋਰ ਤੇ, ਅਹ, ਬੰਦਿਆਂ ਨੂੰ ਤੇ ਮੰਨ ਲਓ ਠੰਡਾ ਜੂਸ ਜਾਂ ਘਰ ਦੇ ਵਿੱਚ ਜ਼ਿਆਦਾ ਰਹਿਣਾ ਚਾਹੀਦਾ?
ਹਾਂਜੀ, ਦੇਖੋ ਜੀ, ਜਿਸ ਹਿਸਾਬ ਨਾਲ ਗਰਮੀ ਆ ਜੀ, ਜੇ ਕਿਸੇ ਨੂੰ ਕੋਈ ਬਹੁਤ ਹੀ ਜ਼ਰੂਰੀ ਕੰਮ ਆ ਤਾਂ ਉਹ ਆਪਣਾ ਨਿਕਲਣ ਘਰੋਂ ਬਾਹਰ ਜੀ, ਅਦਰਵਾਈਜ਼ ਘਰੋਂ ਨਾ ਨਿਕਲਣ। ਜਿਸ ਹਿਸਾਬ ਨਾਲ ਗਰਮੀ ਆ, ਆਪਣਾ ਬਚਾਅ ਰੱਖਣ, ਸਮੇਂ-ਸਮੇਂ ਸਿਰ ਲਿਕੁਇਡ ਪੀਂਦੇ ਰਹਿਣ, ਠੰਡਾ ਪਾਣੀ ਜਾਂ ਨਿੰਬੂ ਪਾਣੀ, ਕਿਸੇ ਵੀ ਤਰ੍ਹਾਂ ਦਾ ਜੋ ਐਸੇ ਸਹੀ ਲੱਗਦਾ ਜਿਸ ਨੂੰ, ਉਹ ਪੀਂਦੇ ਰਹਿਣ ਜੀ।